ਹੂੰ
ਕਾਰ ਦਾ ਮੀਟਰ ਬੈਕ ਹੋਵੇ, ਕਾਰ ਵਾਪਸ, ਕੋਈ ਮੇਜਰ ਐਕਸੀਡੈਂਟ ਨਹੀਂ ਹੋਊਗੀ।
ਠੀਕ ਹੈ। ਹੂੰ ਹੂੰ
ਜੋ ਗੱਲ ਕਹਿਤੀ, ਜੇ ਗੱਲ ਕਹੀ ਤਾਂ ਵੀ ਫਰਕ ਨਿਕਲੇ, ਕਾਰ ਵਾਪਸ, ਪੈਸੇ ਵਾਪਸ, ਦੂਜੀ ਗੱਲ ਹੀ ਨਹੀਂ ਕੋਈ।
ਹੂੰ ਹੂੰ ਠੀਕ ਹੈ।
ਔਰ ਮੇਨ ਚੀਜ਼ ਆ ਜਾਂਦੀ ਹੈ, ਬੰਦਾ ਡਰਦਾ ਸੈਕਿੰਡ ਹੈਂਡ ਕਾਰ ਲੈਣ ਤੋਂ, ਆਪਣੇ ਕੋਲੋਂ ਪੱਕਾ ਬਿੱਲ ਮਿਲੂਗਾ ਜੀ ਐਸ ਟੀ ਦਾ, ਤੇ ਨਾਲ ਲੈ ਕੇ ਵੀਹ ਇੰਚ alloy tyre, bumper to bumper full car original the return 'ਚ ਗਾਰੰਟੀ ਦੇਵਾਂਗੇ।
ਹੂੰ ਬਿਲਕੁਲ। ਠੀਕ ਹੈ।
ਜੇ ਕੋਈ ਬੰਦਾ ਪ੍ਰੂਫ ਕਰਦੇ ਬੰਪਰ ਵੀ ਪੇਂਟ ਆ ਤਾਂ ਕਾਰ ਵਾਪਸ, ਪੈਸੇ ਵਾਪਸ। ਜੈਟਾ ਵੇਰੀਐਂਟ ਆ, push button, side mirror button foldable, cruise control, ਸਭ ਕੁਝ ਮਿਲਦਾ ਆਪਾਂ ਨੂੰ।
ਹਾਂ,
ਇੱਕਦਮ ਫਰੰਟ ਤੋਂ ਵੀ ਚੈੱਕ ਕਰੋ, ਇੱਕਦਮ ਲਗਜ਼ਰੀ ਫੀਲ ਆ ਬਿਲਕੁਲ ਜੀ, ਜੈਨੂਇਨ ਕੰਡੀਸ਼ਨ 'ਚ।
ਇੱਕ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਲੈ ਕੇ ਆਉਣਾ ਜਾਂ ਗੱਡੀ ਚਾਹੀਦੀ ਹੈ।
ਹਾਂਜੀ।
ਕਾਲੇ ਰੰਗ ਦੇ ਵਿੱਚ ਕਰੇਟਾ, ਕਰੇਟਾ ਦੋ ਖੜੀਆਂ ਨੇ ਬਾਈ ਕਾਲੇ ਰੰਗ ਦੀਆਂ, ਤੇ ਇਹਦੇ ਬਾਰੇ ਦੱਸਿਓ।
ਹੂੰ ਤੇ ਤੁਹਾਨੂੰ ਵੀ ਪਤਾ ਜੀ, ਬਲੈਕ ਕਲਰ 'ਚ ਜਦੋਂ ਲੈਣ ਜਾਈਏ ਨਾ ਤੇ ਕਾਰ ਨਹੀਂ ਮਿਲਦੀ ਉਦੋਂ, ਤੇ ਆਪਣੇ ਕੋਲ ਦੋ ਦੋ ਖੜੀਆਂ ਜੀ, ਦੋਨਾਂ ਦਾ ਰੇਟ ਅਲੱਗ-ਅਲੱਗ ਆ।
ਹੂੰ ਬਿਲਕੁਲ। ਹੂੰ
ਜਿਹੜਾ ਵੀ ਆਪਣੇ ਵੀਰ ਨੂੰ ਪਸੰਦ ਆ ਲੈ ਜਾਇਓ। ਇਹ ਬਾਈ ਮਾਡਲ ਆ, ਸਿਰਫ ਇਕਵੰਜਾ ਹਜ਼ਾਰ ਚੱਲੀ ਕਾਰ।
ਠੀਕ ਹੈ। ਹਾਈਵੇ ਦੇ ਉੱਤੇ ਚੰਗਾ ਸ਼ੋਰੂਮ ਹੋਵੇ, ਕਾਰਾਂ ਜਮਾਂ ਨਵੀਆਂ ਵਰਗੀਆਂ ਹੁਣ। ਤੇ ਆਪਾਂ ਖੜੇ ਆ Bablu Car World ਤੇ।
ਹਾਂਜੀ, car world.
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਦੀਪਕ ਬਾਈ ਆਪਣੇ ਨਾਲ। ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਤੇ ਐਡਰੈਸ ਦੱਸ ਦਿਓ ਵੀਰੇ ਪਹਿਲਾਂ ਤਾਂ ਆਪਣਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ, ਤੇ ਸਵਾਗਤ ਆ ਜੀ ਆਪਣੀ ਵੀਡੀਓ ਤੇ।
ਹੂੰ
ਤੇ ਆਪਣਾ ਐਡਰੈਸ ਆ ਜੀ Talwandi Bhai ਸ਼ਹਿਰ ਆ, ਜੋ ਕਿ Moga to Firozpur highway road ਤੇ ਆਪਣਾ ਆਪਣਾ ਸ਼ੋਰੂਮ ਆ Bablu Car World ਦੇ ਨਾਮ ਤੇ ਜੀ।
ਹੂੰ ਠੀਕ ਹੈ ਵੀਰੇ।
ਲੋਕੇਸ਼ਨ ਆਪਣੀ ਗੂਗਲ ਦੇ ਉੱਪਰ ਅਪਡੇਟ ਹੈਗੀ ਆ ਜੀ, ਤੁਸੀਂ ਲੋਕੇਸ਼ਨ ਲਗਾ ਕੇ ਵੀ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ।
ਤੇ ਗੱਡੀਆਂ ਵੀਰੇ ਦੱਸ ਦੇ ਕਿਹੋ ਜਿਹੀਆਂ ਮਿਲਣਗੀਆਂ ਆਪਣੇ ਕੋਲੇ?
ਕਾਰ ਦੱਸੋ ਚਾਹੀਦੀ ਕਿੱਦਾਂ ਦੀ ਹੈ ਜੀ?
ਹਾਂ,
ਜਿੱਦਾਂ ਦੀ ਕਹੋਗੇ ਗਰੰਟੀ ਵਾਰੰਟੀ ਰਿਟਰਨ 'ਚ ਦੇਵਾਂਗੇ ਤੁਹਾਨੂੰ ਆਪਾਂ।
ਗਾਰੰਟੀ ਕਿਸ ਚੀਜ਼ ਦੀ ਲਿਖ ਕੇ ਦੋਗੇ?
ਆਪਣੀ ਕਾਰ ਜੈਨੂਅਨ ਚੱਲੀ ਦੀ ਗਰੰਟੀ ਹੋਊਗੀ।
ਹਾਂਜੀ।
ਲੋਕ ਕਹਿੰਦੇ ਕਿ ਮੀਟਰ ਤਾਂ ਨਹੀਂ ਬੈਕ ਆ, ਕਾਰ ਦਾ ਮੀਟਰ ਬੈਕ ਹੋਵੇ ਕਾਰ ਵਾਪਸ, ਕੋਈ ਮੇਜਰ ਐਕਸੀਡੈਂਟ ਨਹੀਂ ਹੋਊਗੀ।
ਹੂੰ ਠੀਕ ਹੈ। ਹੂੰ ਹੂੰ
ਜੋ ਗੱਲ ਕਹਿਤੀ, ਜੇ ਗੱਲ ਕਹੀ ਤਾਂ ਵੀ ਫਰਕ ਨਿਕਲੇ, ਕਾਰ ਵਾਪਸ, ਪੈਸੇ ਵਾਪਸ, ਦੂਜੀ ਗੱਲ ਹੀ ਨਹੀਂ ਕੋਈ।
ਹੂੰ ਹੂੰ ਠੀਕ ਹੈ।
ਔਰ ਮੇਨ ਚੀਜ਼ ਆ ਜਾਂਦੀ ਹੈ, ਬੰਦਾ ਡਰਦਾ ਸੈਕਿੰਡ ਹੈਂਡ ਕਾਰ ਲੈਣ ਤੋਂ, ਆਪਣੇ ਕੋਲੋਂ ਪੱਕਾ ਬਿੱਲ ਮਿਲੂਗਾ ਜੀ ਐਸ ਟੀ ਦਾ।
ਹੂੰ
ਕੋਈ ਆਪਾਂ ਚੀਜ਼ ਲੈਣ ਜਾਂਦੇ ਨਾ ਦੁਕਾਨ ਤੇ, ਅਗਲਾ ਪੱਕਾ ਬਿੱਲ ਕੱਟ ਕੇ ਦਿੰਦਾ।
ਠੀਕ ਹੈ। ਹਾਂ, ਬਿਲਕੁਲ।
ਸਾਡੇ ਕੋਲ ਵੀ ਉਸੇ ਤਰ੍ਹਾਂ ਪੱਕਾ ਬਿੱਲ ਕੱਟ ਕੇ ਦੇਵਾਂਗੇ। ਤੇ ਤੁਸੀਂ ਸਾਡੇ ਤੋਂ ਗੱਡੀ ਖਰੀਦੀ ਆ, ਕੋਈ ਐਕਸਟਰਾ ਕਮਿਸ਼ਨ ਨਹੀਂ ਕਿਸੇ ਕਾਰ ਤੇ ਵੀ।
ਠੀਕ ਹੈ। ਹੂੰ ਠੀਕ ਹੈ।
ਹਾਂਜੀ
ਕਿਸੇ ਕਾਰ ਤੇ ਕੋਈ ਐਕਸਟਰਾ ਕਮਿਸ਼ਨ ਨਹੀਂ, ਗੱਡੀ 'ਚ ਕੋਈ ਉੱਨੀ ਇੱਕੀ ਹੋ ਗਈ ਵਾਪਸ।
ਹਾਂਜੀ ਹਾਂਜੀ, ਗੱਲ ਕਹੀ ਤੋਂ ਫਰਕ ਨਿਕਲੇ ਕਾਰ ਵਾਪਸ।
ਠੀਕ ਹੈ, ਮਤਲਬ ਕੋਈ ਵੀ ਗੱਲ ਹੋ ਗਈ ਪੈਸੇ ਵਾਪਸ, ਗੱਡੀ ਵਾਪਸ।
ਹਾਂਜੀ, ਪੈਸੇ ਵਾਪਸ ਭਾਜੀ। ਹਾਂਜੀ, ਗੱਡੀ ਵਾਪਸ, ਪੈਸੇ ਵਾਪਸ।
ਠੀਕ ਹੈ ਵੀਰੇ।
ਹਾਂਜੀ, ਮੋਸਟਲੀ ਫਸਟ ਆ, ਕੋਈ ਚੰਗੀ ਕਾਰ ਦਿਸੇ ਫਿਰ ਆਪਾਂ ਸੈਕਿੰਡ ਓਨਰ ਲਾਈ ਦੀ ਹੈ, ਔਰ only original Punjab number deal ਕਰਦੇ ਆ।
ਤੇ ਓਨਰ ਆਪਣੇ ਲਵੇ ਫਸਟ ਓਰੀਜਨਲ ਪੰਜਾਬ ਨੰਬਰ ਦੀਆਂ ਗੱਡੀਆਂ।
ਹਾਂਜੀ
ਠੀਕ ਹੈ ਵੀਰੇ। ਤੇ ਆ ਬ੍ਰਿਜਾ ਖੜੀ ਆ, ਬ੍ਰਿਜਾ ਤੋਂ ਸਟਾਰਟ ਕਰਦੇ ਆਪਾਂ, ਦੱਸੋ ਵੀਰੇ ਇਹਦੇ ਬਾਰੇ।
ਬਿਲਕੁਲ ਜੀ, ਬਰੀਜ਼ਾ ਲੈ ਕੇ ਆਏ ਤੁਹਾਡੇ ਲਈ ਦੋ ਹਜ਼ਾਰ ਉੱਨੀ ਮਾਡਲ ਔਰ ਹੌਟ ਸੇਲ ਪ੍ਰੋਡਕਟ ਆ, ਡੀਜ਼ਲ ਵਰਜਨ ਦੇ ਵਿੱਚ, Z D I model ਆ ਜੀ, ਪਹਿਲੇ ਨਾਮ ਤੇ ਆ, ਸੱਤ ਚਾਰ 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 ਪੇਡ ਨੰਬਰ ਦੇ ਨਾਲ।
ਹੂੰ diesel version. ਠੀਕ ਹੈ। ਹਾਂ,
ਟਾਇਰ ਬਿਲਕੁਲ ਨਵੇਂ ਲੱਗ ਚੁੱਕੇ ਆ ਜੀ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਜੈਨੂਅਨ ਨਵੀਂ ਕਾਰ ਲੈ ਕੇ ਆਏ ਆ।
ਠੀਕ ਹੈ। ਚੱਲੀ ਕਿੰਨੀ ਹੈ ਵੀਰੇ?
ਸਿਰਫ ਸੱਤਰ ਹਜ਼ਾਰ ਕਿਲੋਮੀਟਰ ਕਾਰ ਚੱਲੀ ਵਿਦ ਕੰਪਨੀ ਰਿਕਾਰਡ।
ਠੀਕ ਹੈ। ਤੇ ਰੇਟ ਗੱਡੀ ਦਾ?
ਕਾਰ ਦੇ ਦਾਂਗੇ ਜੀ ਤੁਹਾਨੂੰ ਸਿਰਫ ਔਰ ਸਿਰਫ ਆਪਾਂ ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਅੱਠ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਉੱਨੀ ਮਾਡਲ Z D I ਪਹਿਲੇ ਨਾਂ ਤੇ।
ਤੇ ਲੋਨ ਕਿੰਨੇ ਦਾ ਹੋ ਜਾਊਗਾ ਬਈ?
ਕਰਵਾ ਲਓ, ਸਾਢੇ ਛੇ ਸੱਤ ਨਾਰਮਲੀ ਹੋ ਜਾਊਗਾ ਜੀ ਲੋਨ।
ਸਾਢੇ ਛੇ ਸੱਤ ਦਾ ਲੋਨ ਹੋ ਜਾਊਗਾ।
ਹਾਂਜੀ,
ਬਾਕੀ ਬਈ ਆਪਣੀਆਂ ਗੱਡੀਆਂ ਦੇ ਉੱਤੇ ਉਹਦਾ ਕੀ ਲੋਨ ਦਾ ਕੀ ਹਿਸਾਬ ਕਿਤਾਬ ਰਹੂਗਾ ਬਈ?
ਔਰ ਲੋਨ ਦੀ ਵੀ ਮੇਨ ਗੱਲ ਆਪਾਂ ਕਰੀਏ ਕਿ ਆਪਾਂ ਮਾਰਕੀਟ 'ਚ ਮੰਨ ਲਓ ਜਾਂਦੇ ਆ ਜੀ, ਡੀਲ ਆਪਾਂ ਕਿਸੇ ਡੀਲਰਸ਼ਿਪ ਤੇ ਕਰਦੇ ਆ, ਅਗਲਾ ਲੋਨ ਕਿਸੇ ਤੋਂ ਕਰਵਾ ਕੇ ਦਿੰਦਾ।
ਹੂੰ ਹੂੰ ਹੂੰ
ਸਾਡੇ ਕੋਲ ਉਦਾਂ ਦਾ ਸਿਸਟਮ ਨਹੀਂ, ਔਨ the spot ਹੀ ਇੱਥੇ ਲੋਨ ਫੈਸਿਲਿਟੀ ਅਵੇਲੇਬਲ ਆ।
ਠੀਕ ਹੈ।
ਆਪਾਂ ਕਿਸੇ ਤੋਂ ਨਹੀਂ ਕਰਵਾਉਂਦੇ, ਖੁਦ ਇੱਥੇ ਸਾਡੇ ਕੋਲ ਬੈਂਕ ਵਾਲੇ ਦਸ ਤੋਂ ਪੰਦਰਾਂ ਲੜਕੇ ਹਾਜ਼ਰ ਹੁੰਦੇ ਆ ਜੀ ਔਨ The spot.
ਠੀਕ ਹੈ।
Profile ਤੁਹਾਡੀ ਓਕੇ ਹੈਗੀ ਆ, ਸਵਾ ਸੱਤ ਸੌ ਤੋਂ ਸਿਬਲ ਉੱਪਰ ਆ, ਸਾਢੇ ਸੱਤ ਸੌ ਸਿਬਲ ਹੈਗਾ, ਤਾਂ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਲੋਨ ਦੀ ਅਪਰੂਵਲ ਆ।
ਹੂੰ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਲੋਨ।
ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ। ਅਗਲਾ ਕਹਿੰਦਾ ਜਿੰਨੇ ਚਿਰ ਨੂੰ ਪੇਪਰ ਡਾਕੂਮੈਂਟ ਦੇਣੇ ਆ, ਓਨੇ ਚਿਰ ਨੂੰ ਸਾਡੇ ਲੋਨ ਅਪਰੂਵਲ ਆ ਜਾਂਦੀ ਹੈ।
ਠੀਕ ਹੈ ਵੀਰੇ।
ਹਾਂ, ਪ੍ਰੋਫਾਈਲ ਬੈਸਟ ਹੋਵੇ, ਪੰਦਰਾਂ ਤੋਂ ਵੀਹ ਮਿੰਟ 'ਚ ਅਪਰੂਵਲ ਆ ਜੂ ਸਿੱਧੀ ਡਾਇਰੈਕਟ।
ਹੂੰ ਠੀਕ ਹੈ ਬਾਈ।
ਹਾਂਜੀ
ਤੇ ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸਿਓ ਇਹਦੇ ਬਾਰੇ।
ਜੀ, ਦੋ ਹਜ਼ਾਰ ਅਠਾਰਾਂ ਮਾਡਲ, ਐਸ ਐਕਸ ਵੇਰੀਐਂਟ ਆ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਕਾਰ, ਪੇਡ ਨੰਬਰ ਉੱਨੀ ਵੀਹ ਨੰਬਰ ਲੱਗਾ ਹੋਇਆ ਕਾਰ ਨੂੰ।
ਹੂੰ ਹਾਂਜੀ,
ਠੀਕ ਹੈ ਜੀ, ਕੋਈ ਉੱਨੀ ਵੀਹ ਨਹੀਂ ਕਰਨੀ ਜੀ, ਔਰ ਜੈਨੂਇਨ ਕਾਰ ਦੀ ਗਾਰੰਟੀ ਫੁੱਲ ਦਵਾਂਗੇ ਤੁਹਾਨੂੰ।
ਠੀਕ ਹੈ। ਹੂੰ
ਤੇ ਕਾਰ ਚੱਲੀ ਸਿਰਫ ਅਠਾਸੀ ਹਜ਼ਾਰ ਵਿਦ ਕੰਪਨੀ ਰਿਕਾਰਡ ਔਰ ਟੌਪ ਕੁਆਲਿਟੀ ਦੇ ਸੀਟ ਕਵਰ ਵਗੈਰਾ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ, ਪੁਸ਼ ਬਟਨ ਸਟਾਰਟ ਵਾਲਾ ਮਾਡਲ ਆ, ਪਹਿਲੇ ਨਾਮ ਤੇ ਹੈ ਕਾਰ।
ਅਠਾਸੀ ਹਜ਼ਾਰ। ਠੀਕ ਹੈ ਵੀਰੇ। ਤੇ ਰੇਟ ਬਾਈ ਗੱਡੀ ਦਾ?
ਰੇਟ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਔਰ ਸਿਰਫ ਅੱਠ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ, ਬ੍ਰੈਂਡ ਨਿਊ ਕਾਰ।
ਅੱਠ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਅੱਗੇ ਬਾਈ ਜੀ ਆ ਗਈ ਹੋਂਡਾ ਅਮੇਜ਼।
ਹੋਂਡਾ ਦੀ ਅਮੇਜ਼ ਹੈ ਜੀ, ਡੀਜ਼ਲ ਵਰਜਨ, ਆਟੋ ਟਰਾਂਸਮਿਸ਼ਨ ਦੇ ਵਿੱਚ ਲੈ ਕੇ ਆਏ ਆ, ਜੋ ਕਿ ਅੱਜ ਦੀ ਡੇਟ ਦੇ ਵਿੱਚ ਡੀਜ਼ਲ ਵਰਜਨ ਹੋ ਚੁੱਕਾ ਬੰਦ ਤੇ ਆਪਣੇ ਕੋਲ ਅਵੇਲੇਬਲ ਆ।
ਹੂੰ ਬਿਲਕੁਲ।
ਜਲਦੀ ਤੋਂ ਜਲਦੀ ਆਪਣੇ ਵੀਰ ਪਹੁੰਚ ਕੇ ਲੈ ਜਾਓ ਜਿਨ੍ਹਾਂ ਨੂੰ ਪਸੰਦ ਆ। ਆਟੋਮੈਟਿਕ ਔਰ ਐਵਰੇਜ ਵੀ ਆਂਦੀ ਕਾਰ ਦੀ ਪੱਚੀ ਤੋਂ ਛੱਬੀ ਦੀ।
ਪੱਚੀ ਤੋਂ ਛੱਬੀ ਦੀ ਐਵਰੇਜ ਵਾਲੀ ਕਾਰ ਆ, ਆਟੋਮੈਟਿਕ ਆ, ਹੋਂਡਾ ਅਮੇਜ਼।
ਹਾਂਜੀ, ਦੋ ਹਜ਼ਾਰ ਉੱਨੀ।
ਤੇ ਮਾਡਲ ਕਿੰਨਾ ਵੀਰੇ? ਉੱਨੀ ਮਾਡਲ ਹੈ, ਉੱਚੇ ਮਾਡਲ ਦੇ ਵਿੱਚ ਗੱਡੀ।
ਹਾਂਜੀ,
ਠੀਕ ਹੈ ਵੀਰੇ। ਤੇ ਰੇਟ ਗੱਡੀ ਦਾ?
ਤੁਹਾਨੂੰ ਕਾਰ ਦੇ ਦਾਂਗੇ ਸਿਰਫ ਸੱਤ ਲੱਖ ਰੁਪਏ ਦੀ, push button start.
ਸੱਤ ਲੱਖ ਦੇ ਵਿੱਚ, Push button start ਵੀ ਹੈਗਾ।
ਹਾਂਜੀ, ਛੇ ਲੱਖ ਰੁਪਏ ਦਾ।
ਠੀਕ ਹੈ ਵੀਰੇ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ? ਛੇ ਲੱਖ ਦਾ ਲੋਨ ਹੋ ਜੂ, ਇੱਕ ਲੱਖ ਰੁਪਇਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ। ਤੇ ਅੱਗੇ ਖੜੀ ਆ ਕ੍ਰਿਸਟਾ ਗੱਡੀ, ਦੱਸੋ ਵੀਰੇ।
ਹਾਂਜੀ, ਇਨੋਵਾ ਕ੍ਰਿਸਟਾ ਜੀ, ਦੋ ਹਜ਼ਾਰ ਸੋਲਾਂ ਮਾਡਲ, ਜ਼ੈਡ ਆਟੋ, ਸਾਰੀ ਆਲ ਓਰੀਜਨਲ ਦੀ ਬਾਡੀ ਦੀ ਲਿਖ ਕੇ ਗਾਰੰਟੀ ਦਵਾਂਗੇ।
ਹੂੰ ਠੀਕ ਹੈ।
ਜੇ ਤੁਹਾਨੂੰ ਬੰਦਾ ਕੋਈ ਕਹਿ ਦੇਵੇ ਲੋਹੇ ਦਾ ਕੋਈ ਪੀਸ ਰੀਪੇਂਟ ਆ, ਕਾਰ ਵਾਪਸ, ਪੈਸੇ ਵਾਪਸ।
ਠੀਕ ਹੈ। ਹਾਂ
ਮਿਚਲਨ ਦੇ ਟਾਇਰ ਲੱਗੇ ਕਾਰ ਨੂੰ, ਟੌਪ ਐਂਡ ਕੁਆਲਿਟੀ ਔਰ ਜ਼ੈਡ ਆਟੋ।
ਹੂੰ
ਅੱਜ ਦੀ ਡੇਟ 'ਚ ਤੁਹਾਨੂੰ ਪਤਾ ਆਟੋਮੈਟਿਕ ਹੋ ਚੁੱਕੀ ਹੈ ਬੰਦ, ਤੇ ਪਹਿਲੇ ਨਾਮ ਤੇ ਕਾਰ ਆ ਜੀ, ਨਵੀਂ ਕਾਰ ਲੈ ਕੇ, ਕੈਪਟਨ ਸੀਟ ਵਾਲੀ।
ਬਿਲਕੁਲ। ਕੈਪਟਨ ਸੀਟ ਵਾਲੀ ਕਾਰ।
ਹਾਂਜੀ,
ਠੀਕ ਹੈ ਵੀਰੇ। ਤੇ ਰੇਟ ਗੱਡੀ ਦਾ?
ਕਾਰ ਦੇ ਦਾਂਗੇ ਤੁਹਾਨੂੰ ਸਿਰਫ ਔਰ ਸਿਰਫ ਆਪਾਂ ਚੌਦਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸੋਲਾਂ ਜ਼ੈਡ ਆਟੋ। ਮਾਰਕੀਟ 'ਚ ਗੱਲ ਕਰੋਗੇ ਤੁਹਾਨੂੰ ਵੀ ਮਾਡਲ ਮਿਲ ਸਕਦੀ ਆ, ਜ਼ੈਡ ਮੈਨੂਅਲ ਮਿਲ ਸਕਦੀ, ਪਰ ਇਸ ਰੇਟ 'ਚ ਆਟੋ ਨਹੀਂ ਮਿਲੂਗੀ,
ਹਾਂ ਹੂੰ ਕ੍ਰਿਸਟਾ ਚੌਦਾਂ ਲੱਖ ਚਾਲੀ ਹਜ਼ਾਰ ਦੋ ਹਜ਼ਾਰ ਸੋਲਾਂ, ਉਹ ਵੀ ਆਟੋਮੈਟਿਕ, ਜ਼ੈਡ ਆਟੋਮੈਟਿਕ।
ਜ਼ੈਡ ਆਟੋ। ਹਾਂਜੀ, ਹੂੰ ਪਹਿਲੇ ਨਾਮ ਤੇ ਕਾਰ।
ਠੀਕ ਹੈ ਵੀਰੇ। ਤੇ ਲੋਨ ਕਿੰਨੇ ਕੁ ਦਾ ਹੋ ਜੂ? ਨੰਬਰ ਵੀ ਪੇਡ ਲੱਗਿਆ ਹੈ ਨਾ ਵੀਰੇ?
ਲੋਨ ਪ੍ਰੋਫਾਈਲ, ਹਾਂਜੀ, ਨੰਬਰ ਵੀ ਪੇਡ ਆ ਜੀ, ਪ੍ਰੋਫਾਈਲ ਬੈਸਟ ਆ ਤਾਂ ਗਿਆਰਾਂ ਬਾਰਾਂ ਲੱਖ ਰੁਪਏ ਦਾ ਨਾਰਮਲ ਲੋਨ ਵੀ ਹੋ ਜੂ।
ਠੀਕ ਹੈ ਬਾਈ। ਅੱਗੇ ਆ ਗਈ ਕਾਲੇ ਰੰਗ ਦੀ ਸਕਾਰਪੀਓ ਗੱਡੀ, ਦੱਸਿਓ ਵੀਰੇ ਇਹਦੇ ਬਾਰੇ।
ਲੈ ਵੀਰੇ, ਦੋ ਹਜ਼ਾਰ ਚੌਵੀ ਮਾਡਲ, ਜੋ ਕਿ ਅੱਜ ਦੀ ਡੇਟ ਦੇ ਵਿੱਚ ਸ਼ੋਰੂਮ ਦੇ ਵਿੱਚ ਜਾਓਗੇ ਤਾਂ ਤਾਂ ਵੀ ਕਾਰ ਨਹੀਂ ਮਿਲਦੀ, ਬਲੈਕ ਕਲਰ ਦੇ ਵਿੱਚ ਸਪੈਸ਼ਲ, ਤੇ ਨਾਲ ਲੈ ਕੇ ਵੀਹ ਇੰਚ ਲੋਇਟਰ, bumper to bumper full car original the return 'ਚ ਗਾਰੰਟੀ ਦੇਵਾਂਗੇ।
ਹੂੰ ਬਿਲਕੁਲ। ਠੀਕ ਹੈ।
ਜੇ ਕੋਈ ਬੰਦਾ ਪ੍ਰੂਫ ਕਰਦੇ ਬੰਪਰ ਵੀ ਪੇਂਟ ਆ ਤਾਂ ਕਾਰ ਵਾਪਸ, ਪੈਸੇ ਵਾਪਸ।
ਚੱਲੀ ਕਿੰਨੀ ਹੋਈ ਹੈ ਵੀਰੇ ਗੱਡੀ?
ਕਾਰ ਚੱਲੀ ਸਿਰਫ ਪਚਾਨਵੇਂ ਸੌ, ਪਚਾਨਵੇਂ ਸੌ ਕਾਰ ਚੱਲੀ ਆ, ਚੌਵੀ model, S eleven top, captain seat ਵਾਲੀ, ਪਹਿਲੇ ਨਾਂ ਤੇ ਬ੍ਰੈਂਡ ਨਿਊ ਕਾਰ ਲੈ ਕੇ ਆਏ ਆ।
ਪਚਾਨਵੇਂ ਸੌ। ਠੀਕ ਹੈ ਬਾਈ।
ਲੋਇਟਰ ਦੀ ਗੱਲ ਕਰੋਗੇ, ਲੱਖ ਸਵਾ ਲੱਖ ਦਾ ਲੋਇਟਰ ਦਾ ਸੈੱਟ ਲੱਗਾ ਹੋਇਆ ਜੀ।
ਹੂੰ ਤੇ ਬਈ ਰੇਟ ਗੱਡੀ ਦਾ?
ਕਾਰ ਦੇ ਦਾਂਗੇ ਵੀਰੇ ਸਿਰਫ ਸਿਰਫ ਅਠਾਰਾਂ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਅਠਾਰਾਂ ਲੱਖ ਨੱਬੇ ਹਜ਼ਾਰ।
ਨੱਬੇ ਹਜ਼ਾਰ ਰੁਪਏ ਦੀ, ਹਾਂਜੀ। ਚੌਵੀ ਮਾਡਲ ਐਸ ਗਿਆਰਾਂ ਟੌਪ।
ਠੀਕ ਹੈ ਬਾਈ, ਅੱਗੇ ਆ ਗਈ ਬਲੀਨੋ।
ਬਲੈਨੋ ਦੋ ਹਜ਼ਾਰ ਇੱਕੀ ਮਾਡਲ, ਰਜਿਸਟਰਡ ਦੋ ਹਜ਼ਾਰ ਬਾਈ, ਸ਼ੋਰੂਮ ਕੰਡੀਸ਼ਨ ਕਾਰ ਆ ਜੀ।
ਹੂੰ ਠੀਕ ਹੈ।
ਕਾਰ ਚੱਲੀ ਸਿਰਫ ਤੀਹ ਹਜ਼ਾਰ,
ਤੀਹ ਹਜ਼ਾਰ ਕਿਲੋਮੀਟਰ।
ਨਾਲ ਦੇ ਟਾਇਰ ਸਾਰੇ।
ਠੀਕ ਹੈ।
ਹਾਂਜੀ,
ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਸਾਫ ਸੁਥਰੀ ਤੇ ਨਵੀਂ ਕਾਰ ਆ, ਐਂਡਰੋਇਡ ਪਲੇਅਰ ਵਿੱਚ ਲੱਗਿਆ ਹੋਇਆ ਗੱਡੀ ਦੇ।
ਟੌਪ ਕੁਆਲਿਟੀ ਦੇ ਸੀਟ ਕਵਰ ਲੱਗੇ ਹੋਏ ਨੇ, ਮੈਟਿੰਗ, Delta variant.
ਹੂੰ ਵੇਰੀਐਂਟ ਕਿਹੜਾ ਵੀਰੇ ਇਹ? Delta.
ਹਾਂਜੀ, ਕਾਰ ਦੇ ਦਾਂਗੇ ਸਿਰਫ ਛੇ ਲੱਖ ਰੁਪਏ ਦੀ ਜੀ।
ਤੇ ਰੇਟ ਵੀਰੇ? ਛੇ ਲੱਖ ਦੀ।
ਦੋ ਹਜ਼ਾਰ ਇੱਕੀ ਰਜਿਸਟਰਡ ਬਾਈ, ਪ੍ਰੋਜੈਕਟਰ ਲੈਂਪ ਵਾਲਾ ਮਾਡਲ ਆ, ਸਿਰਫ ਤੀਹ ਹਜ਼ਾਰ ਚੱਲੀ।
ਠੀਕ ਹੈ ਬਾਈ, ਤੇ ਅੱਗੇ ਆ ਗਈ ਕਰੇਟਾ ਪੇਡ ਨੰਬਰ ਦੀ ਕਾਰ।
ਜ਼ੀਰੋ ਜ਼ੀਰੋ ਚੁਹੱਤਰ ਨੰਬਰ, ਦੋ ਹਜ਼ਾਰ ਉੱਨੀ ਮਾਡਲ, ਫੁੱਲ ਕੋਟਿੰਗ ਹੋਈ ਸਾਰੀ ਕਾਰ ਦੀ,
ਹਾਂਜੀ। ਠੀਕ ਹੈ। ਹੂੰ ਅੱਛਾ, ਕੋਟਿੰਗ ਹੋਈ ਹੋਈ ਆ।
ਸਾਰੀ ਕਾਰ ਦੀ ਕੋਟਿੰਗ ਹੋਈ ਆ, ਟੌਪ ਮਾਡਲ ਦੇ ਅਲੋਏ ਲੱਗੇ ਹੋਏ ਨੇ, ਡੀਜ਼ਲ ਵਰਜਨ, ਪਹਿਲੇ ਨਾਮ ਤੇ।
ਹੂੰ
ਕਾਰ ਚੱਲੀ ਸਿਰਫ ਉਣੰਜਾ ਹਜ਼ਾਰ, ਦੋ ਹਜ਼ਾਰ ਉੱਨੀ ਮਾਡਲ, ਟੌਪ ਕੁਆਲਿਟੀ ਦੀ ਸੀਟ ਕਵਰ, ਕਰੂਜ਼ ਕੰਟਰੋਲ, ਸਭ ਕੁਝ ਵਰਕਿੰਗ ਹੈ ਜੀ ਕਾਰ ਦਾ ਔਰ ਬਿਲਕੁਲ ਜੈਨੂਇਨ ਕੰਡੀਸ਼ਨ ਚ ਕਾਰ ਪਹਿਲੇ ਨਾਮ ਤੇ ਲੈ ਕੇ ਆਏ ਆ।
ਠੀਕ ਹੈ ਜੀ। ਹੂੰ
ਤੁਹਾਨੂੰ ਦੇ ਦਾਂਗੇ ਸਿਰਫ ਨੌ ਲੱਖ ਤੇ ਪਚਵੰਜਾ ਹਜ਼ਾਰ ਦੀ।
ਨੌ ਲੱਖ ਪਚਵੰਜਾ ਹਜ਼ਾਰ ਦੀ। ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਉੱਨੀ ਮਾਡਲ, ਲੋਨ ਕਰਵਾ ਲਓ, ਅੱਠ ਲੱਖ ਰੁਪਏ ਦਾ ਹੋ ਜਾਊਗਾ ਜੀ।
ਅੱਠ ਲੱਖ ਦਾ।
ਹਾਂਜੀ
ਠੀਕ ਹੈ ਬਾਈ, ਇੱਕ ਲੱਖ ਪਚਵੰਜਾ ਹਜ਼ਾਰ ਲੈ ਕੇ ਆਉਣਾ ਜਾਣੀ।
ਹਾਂਜੀ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਆਈ ਟਵੰਟੀ।
ਆਈ ਟਵੰਟੀ ਦੋ ਹਜ਼ਾਰ ਉੱਨੀ ਮਾਡਲ, ਪੈਟਰੋਲ ਵਰਜਨ ਦੇ ਵਿੱਚ ਹੈ ਜੀ, ਫਸਟ ਓਨਰ ਆ, ਕਾਰ ਸਿਰਫ ਚੱਲੀ ਚਾਲੀ ਹਜ਼ਾਰ।
ਹੂੰ ਠੀਕ ਹੈ। ਚਾਲੀ ਹਜ਼ਾਰ।
ਹਾਂਜੀ, ਮੈਗਨਾ ਪਲੱਸ ਵੇਰੀਐਂਟ ਆ, ਇਹਦੇ ਵਿੱਚ ਸਟੀਅਰਿੰਗ ਕੰਟਰੋਲ ਵਗੈਰਾ ਸਭ ਕੁਝ ਮਿਲਦਾ, centre locking key, arm rest, seat cover auto foam ਦੇ ਲੱਗੇ ਹੋਏ ਆ, ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਨਵੀਂ ਕਾਰ ਆ ਜੀ।
ਹੂੰ ਠੀਕ ਹੈ। ਤੇ ਰੇਟ ਵੀਰੇ ਦਾ?
ਰੇਟ ਬ੍ਰਦਰ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ, ਜਿਹੜਾ ਆਪ ਤੁਹਾਡੀ ਵੀਡੀਓ ਚੈੱਕ ਕਰਕੇ ਆਊਗਾ ਜੀ, ਛੇ ਲੱਖ ਰੁਪਏ ਦੀ ਫਾਈਨਲ ਕਾਰ ਦੇ ਦਾਂਗੇ, ਯੈਸ ਨੋ ਵਾਲਾ ਰੇਟ।
ਹੂੰ ਛੇ ਲੱਖ ਦੀ। ਪੰਜ ਲੱਖ ਦਾ ਲੋਨ ਤਾਂ ਆਰਾਮ ਨਾਲ ਹੋ ਜੂ ਮੈਨੂੰ ਲੱਗਦਾ ਤੇ।
ਹਾਂ, ਬ੍ਰੈਂਡ ਨਿਊ ਕਾਰ ਨਾਰਮਲੀ ਜੀ ਪੰਜ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਠੀਕ ਹੈ ਵੀਰੇ। ਦੋ ਹਜ਼ਾਰ ਵੀਹ
First owner, sports optional model ਆ, ਇਹਦੇ ਚ ਅਲੋਏ ਵਗੈਰਾ ਕੰਪਨੀ ਫਿਟਡ ਆ ਜਾਂਦੇ ਆ ਜੀ।
ਸਪੋਰਟਸ ਆਪਸ਼ਨਲ। ਹੂੰ
ਫਸਟ ਓਨਰ ਆ, ਕਾਰ ਚੱਲੀ ਸਿਰਫ ਤੀਹ ਹਜ਼ਾਰ, ਸ਼ੋਰੂਮ ਕੰਡੀਸ਼ਨ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਤੀਹ ਹਜ਼ਾਰ। ਹੂੰ
ਇਹਦੇ ਚ ਆਪਾਂ ਨੂੰ touch player, navigation system, seat cover, centre locking, steering control, double air bag ਸਭ ਕੁਝ ਮਿਲਦਾ।
ਠੀਕ ਹੈ ਵੀਰੇ। ਰੇਟ ਇਹਦਾ?
ਰੇਟ ਤੁਹਾਨੂੰ ਦੇ ਦਾਂਗੇ ਸਿਰਫ ਛੇ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਫਾਈਨਲ ਰੇਟ, ਵੀਹ model, first owner, brand new condition car.
ਠੀਕ ਹੈ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਅਲਕਾਜ਼ਾਰ।
ਅਲਕਜ਼ਾਰ ਤਾਂ ਫਿਰ ਤੋਹਫਾ ਲੈ ਆਏ ਆ ਤੁਹਾਡੇ ਲਈ ਅੱਜ।
ਹਾਂ।
ਆਪਣੇ ਵੀਰ ਕਹਿ ਦਿੰਦੇ ਕਿ ਹੈਵੀ ਸੇਵਿੰਗ ਚਾਹੀਦੀ ਹੈ ਜੀ, ਤੇ ਬ੍ਰੈਂਡ ਨਿਊ ਕਾਰ, ਚੌਵੀ model, top end variant, signature optional auto.
ਹੂੰ
N R I ਵੀਰ ਕਾਫੀ ਡਿਮਾਂਡ ਕਰਦੇ ਨਾ ਜਿੱਦਾਂ ਕਿ ਆਟੋ ਚਾਹੀਦੀ ਆ, ਤੇ ਘੱਟ ਤੋਂ ਘੱਟ ਸਵਾ ਲੱਖ ਰੁਪਏ ਦਾ ਲੋਟਰ ਦਾ ਸੈੱਟ ਲੱਗਾ ਹੋਇਆ ਜੀ।
ਠੀਕ ਹੈ। ਹੂੰ ਬਿਲਕੁਲ। ਠੀਕ ਹੈ ਵੀਰੇ।
ਸਭ ਤੋਂ ਟੌਪ ਐਂਡ ਆ, ਵੈਂਟੀਲੇਟਡ ਸੀਟਸ ਵਾਲੀ, ਤਿੰਨ ਸੌ ਸੱਠ ਡਿਗਰੀ ਕੈਮਰਾ ਮਿਲਦਾ ਆਪਾਂ ਨੂੰ ਇਹਦੇ 'ਚ, ਔਰ ਕੈਪਟਨ ਸੀਟ ਵਾਲੀ ਲੈ ਕੇ ਆਏ ਆ ਛੇ ਸੀਟਰ ਦੇ ਵਿੱਚ।
ਹੂੰ ਠੀਕ ਹੈ ਵੀਰੇ, ਤੇ ਚੱਲੀ ਕਿੰਨੀ ਹੈ ਗੱਡੀ?
ਸਿਰਫ ਦਸ ਹਜ਼ਾਰ ਚੱਲੀ।
ਦਸ ਹਜ਼ਾਰ ਕਿਲੋਮੀਟਰ।
ਹਾਂਜੀ।
ਦੋ ਹਜ਼ਾਰ ਚੌਵੀ ਮਾਡਲ।
ਚੌਵੀ ਮਾਡਲ ਲੇਟੈਸਟ, ਸਿਰਫ ਪੰਜ ਮਹੀਨੇ ਪੁਰਾਣੀ ਕਾਰ।
ਠੀਕ ਹੈ।
ਬ੍ਰੈਂਡ ਨਿਊ ਕਾਰ ਆ ਜੀ।
ਤੇ ਰੇਟ ਵੀਰੇ?
ਨਵੀਂ ਦੇ ਨਾਲੋਂ ਛੇ ਲੱਖ ਰੁਪਏ ਘਟਾ ਕੇ ਦੇ ਰਹੇ ਆ।
ਨਵੀਂ ਨਾਲ ਛੇ ਲੱਖ?
ਹਾਂ, ਡਾਇਰੈਕਟ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਸਾਢੇ ਅਠਾਰਾਂ ਲੱਖ ਰੁਪਏ ਦੀ।
ਸਾਢੇ ਅਠਾਰਾਂ ਲੱਖ ਦੀ ਅਲਕਾਜ਼ਾਰ, ਦੋ ਹਜ਼ਾਰ ਚੌਵੀ ਮਾਡਲ, ਸਿਰਫ ਦਸ ਹਜ਼ਾਰ ਕਿਲੋਮੀਟਰ।
ਟੌਪ ਐਂਡ ਵੇਰੀਐਂਟ ਆ, ਸਿਗਨੇਚਰ ਆਪਸ਼ਨਲ ਆਟੋ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਮਿੱਤਰੋ, ਅੱਗੇ ਆ ਗਈ ਵੋਕਸਵੈਗਨ ਦੀ ਟਾਈਗਨ, ਹਨਾ ਵੀਰੇ?
ਟਾਈਗਨ ਦੋ ਹਜ਼ਾਰ ਚੌਵੀ ਮਾਡਲ, ਕਾਰ ਚੱਲੀ ਸਿਰਫ ਤਿੰਨ ਹਜ਼ਾਰ।
ਸਿਰਫ ਤਿੰਨ ਹਜ਼ਾਰ ਕਿਲੋਮੀਟਰ।
ਸਿਰਫ ਤਿੰਨ ਹਜ਼ਾਰ ਚੱਲੀ ਔਰ ਤਿੰਨ ਮਹੀਨੇ ਪੁਰਾਣੀ।
ਇਹ ਡੀਜ਼ਲ ਆ ਕਿ ਪੈਟਰੋਲ ਆ?
ਪੈਟਰੋਲ, ਇੱਕ ਪੁਆਇੰਟ ਜ਼ੀਰੋ T S I engine ਆ, ਬਹੁਤ ਰੇਅਰ ਮਿਲਦਾ ਜੀ। ਔਰ ਇੱਕ ਪੁਆਇੰਟ ਜ਼ੀਰੋ ਐਵਰੇਜ ਦੀ ਗੱਲ ਕਰੋਗੇ, ਅਠਾਰਾਂ ਤੋਂ ਉੱਨੀ ਦੀ ਐਵਰੇਜ ਪੈਟਰੋਲ ਤੇ ਆਂਦੀ ਆ।
ਠੀਕ ਹੈ ਵੀਰੇ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲਾਹੇ।
ਮੈਂ ਕਿਹਾ ਜੀ ਬਿਲਕੁਲ ਨਵੀਂ ਆ ਕਾਰ, ਸ਼ੋਰੂਮ ਕੰਡੀਸ਼ਨ ਆ ਜੀ, ਐਜ਼ਡ ਚੈੱਕ ਕਰ ਸਕਦੇ ਹੋ, ਸਿਰਫ ਤਿੰਨ ਹਜ਼ਾਰ ਚੱਲੀ ਆ।
ਠੀਕ ਹੈ ਵੀਰੇ, ਤੇ ਨਵੀਂ ਦੇ ਨਾਲੋਂ ਇਹਦੇ ਤੇ ਕਿੰਨਾ ਫਰਕ ਰਹੂਗਾ ਰੇਟ ਦਾ?
ਨਵੀਂ ਹੈਗੀ ਆ ਜੀ ਸਾਢੇ ਪੰਦਰਾਂ ਲੱਖ ਰੁਪਏ ਦੀ।
ਹਾਂ।
ਬਟ ਅੱਜ ਦੀ ਡੇਟ ਦੇ ਵਿੱਚ ਇਸ ਟਾਈਮ ਸ਼ੋਰੂਮ 'ਚ ਵੀ ਨਹੀਂ ਅਵੇਲੇਬਲ ਕਿਸੇ 'ਚ।
ਹੂੰ
ਇੱਕ ਪੁਆਇੰਟ ਜ਼ੀਰੋ ਲੀਟਰ ਇੰਜਨ ਕਿਸੇ ਸ਼ੋਰੂਮ ਦੇ ਵਿੱਚ ਵੀ ਇਸ ਟਾਈਮ ਅਵੇਲੇਬਲ ਨਹੀਂ ਆ। ਸਾਢੇ ਪੰਦਰਾਂ ਦੀ ਨਵੀਂ ਆ ਜੀ, ਆਪਾਂ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਗਿਆਰਾਂ ਲੱਖ ਤੇ ਨੱਬੇ ਹਜ਼ਾਰ ਦੀ।
ਗਿਆਰਾਂ ਲੱਖ ਨੱਬੇ ਹਜ਼ਾਰ।
ਹਾਂਜੀ, ਸਿੱਧਾ ਮਤਲਬ ਸਾਢੇ ਤਿੰਨ ਤੋਂ ਪੌਣੇ ਚਾਰ ਦਾ ਡਾਇਰੈਕਟ ਡਿਸਕਾਊਂਟ ਆ, ਕੋਈ ਵੇਟਿੰਗ ਨਹੀਂ, ਸੇਮ ਡੇ ਡਿਲੀਵਰੀ।
ਠੀਕ ਹੈ, ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਕਰਾ ਲਓ ਸਾਢੇ ਦਸ ਲੱਖ ਦਾ ਚਾਹੇ।
ਮਤਲਬ
ਸਾਢੇ ਦਸ ਦਾ, ਗਿਆਰਾਂ ਦਾ ਕਰਾ ਲਓ ਜੀ, ਤੁਹਾਡੀ ਪ੍ਰੋਫਾਈਲ ਚੈੱਕ ਕਰਕੇ।
ਫੁੱਲ ਬੜਾ ਫੁੱਲ ਵੀ ਹੋ ਸਕਦਾ।
ਹਾਂ, ਬਿਲਕੁਲ ਜੀ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਬਾਈ ਜੀ ਵਰਨਾ ਸਨਰੂਫ ਦੇ ਵਿੱਚ।
ਦੋ ਹਜ਼ਾਰ ਬਾਈ ਮਾਡਲ, ਜੋ ਕਿ ਅੱਜ ਦੀ ਡੇਟ 'ਚ ਡੀਜ਼ਲ ਕਾਰ ਤੁਹਾਨੂੰ ਪਤਾ ਜੀ ਨਹੀਂ ਆ ਰਹੀ।
ਹਾਂ। ਬਿਲਕੁਲ ਵੀਰੇ।
ਤੇ ਆਪਣੇ ਕੋਲ ਅਵੇਲੇਬਲ ਆ ਵਿਦ ਐਕਸਟਰਾ ਪਲਾਟੀ ਦੇ ਅਲੋਏ ਤੇ ਮਿਚਲਨ ਦੇ ਟਾਇਰ ਦੇ ਨਾਲ।
ਠੀਕ ਹੈ।
ਡੀਜ਼ਲ ਵਰਜਨ, ਫਸਟ ਓਨਰ, ਸਾਰੀ ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ।
ਠੀਕ ਹੈ।
ਪਹਿਲੇ ਨਾਮ ਤੇ ਆ ਕਾਰ, ਸਨਰੂਫ ਵਾਲਾ ਮਾਡਲ ਆ।
ਠੀਕ ਹੈ, S X.
S X diesel, ਹਾਂਜੀ।
ਮੈਨੂਅਲ ਗੇਅਰ ਦੇ ਵਿੱਚ ਆ।
ਬਾਈ ਮਾਡਲ।
ਕਰੋ ਮਿੱਤਰੋ ਕੰਡੀਸ਼ਨ ਚੈੱਕ। ਤੇ ਬਾਈ ਰੇਟ ਗੱਡੀ ਦਾ?
ਰੇਟ ਸਿਰਫ ਤੁਹਾਨੂੰ ਕਾਰ ਦੇ ਦਾਂਗੇ ਜੀ ਬਾਰਾਂ ਲੱਖ ਸੱਠ ਹਜ਼ਾਰ ਦੀ।
ਬਾਰਾਂ ਲੱਖ ਸੱਠ ਹਜ਼ਾਰ ਦੀ।
ਡੀਜ਼ਲ ਵਰਜਨ, ਨਵੀਂ ਸ਼ੇਪ ਦੇ ਵਿੱਚ, B S ਛੇ ਇੰਜਨ, ਦੋ ਹਜ਼ਾਰ ਬਾਈ ਮਾਡਲ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ।
ਬਾਰਾਂ ਲੱਖ ਸੱਠ ਹਜ਼ਾਰ ਦੀ ਵਰਨਾ S X ਦੋ ਹਜ਼ਾਰ ਬਾਈ ਮਾਡਲ।
ਇਹਦੇ ਵਿੱਚ ਆਪਣੇ ਕੋਲ ਹੋਰ ਵੀ ਆਪਸ਼ਨ ਅਵੇਲੇਬਲ ਆ, ਤੁਹਾਨੂੰ ਉਹ ਵੀ ਚੈੱਕ ਕਰਵਾ ਦਿੰਨੇ ਆਪਾਂ।
ਠੀਕ ਹੈ ਬਾਈ।
ਹਾਂਜੀ।
ਤੇ ਇੱਧਰ ਬਾਈ ਪੇਡ ਨੰਬਰ ਸੈਂਤੀ ਸੈਂਤੀ ਆਹ ਦਿਖਾ ਕੇ ਰਾ, ਇਨੋਵਾ ਕਾਰ ਖੜੀ ਹੈ, ਦੱਸੋ ਵੀਰੇ ਇਹਦੇ ਬਾਰੇ।
ਇਨੋਵਾ V model, ਜਿਹੜੀ ਕਹਿੰਦੇ ਆ ਕਿ ਮਾਰਕੀਟ ਤੋਂ ਲੱਭਿਆ ਨਹੀਂ ਲੱਭਦੀ ਕਾਰ, ਉਹ ਵਾਲੀ ਲੈ ਕੇ ਆਏ ਆ।
ਹੂੰ
V model, G variant ਤਾਂ ਹਰ ਜਗ੍ਹਾ ਤੇ ਤੁਹਾਨੂੰ ਮਿਲ ਜੂਗਾ, ਬਟ V ਬਹੁਤ ਘੱਟ ਮਿਲਦਾ।
ਬਿਲਕੁਲ।
ਟੌਪ ਮਾਡਲ Z ਦੇ ਅਲੋਏ ਲੱਗੇ ਹੋਏ ਨੇ ਜੀ।
ਹੂੰ
ਠੀਕ ਹੈ, ਫਸਟ ਓਨਰ ਆ ਕਾਰ, ਕਾਰ ਸਿਰਫ ਚੱਲੀ ਤਿਹੱਤਰ ਹਜ਼ਾਰ।
ਮਾਡਲ ਕਿੰਨਾ ਹੈ?
ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ।
ਪੰਦਰਾਂ ਦੇ ਵੀ ਲਾਸਟ ਦੀ ਕਾਰ ਆ, ਦਸਵੇਂ ਗਿਆਰ੍ਹਵੇਂ ਮਹੀਨੇ ਦੀ, double air bag, captain seats ਵਾਲਾ ਮਾਡਲ ਆ ਜੀ।
ਠੀਕ ਹੈ ਵੀਰੇ।
ਇੱਕਦਮ ਲਗਜ਼ਰੀ ਫੀਲ ਆ ਜੀ। ਬਿਲਕੁਲ।
ਚੱਲੀ ਕਿੰਨੀ ਕਿਹਾ?
ਸਿਰਫ ਤਿਹੱਤਰ ਹਜ਼ਾਰ, ਤਿਹੱਤਰ, ਹਾਂਜੀ।
ਠੀਕ ਹੈ ਵੀਰੇ।
ਤਿਹੱਤਰ ਹਜ਼ਾਰ ਚੱਲੀ।
ਤੇ ਅ, ਹਾਂ ਨਾ ਵਾਲਾ ਰੇਟ ਕੀ ਰਹੂ ਇਹਦਾ?
ਫਾਈਨਲ ਜੇ ਤੁਹਾਨੂੰ ਕਾਰ ਦੇ ਦਾਂਗੇ ਜੀ ਆਪਾਂ ਇਹ ਨੌ ਲੱਖ ਤੇ ਪੰਦਰਾਂ ਹਜ਼ਾਰ ਦੀ।
ਨੌ ਲੱਖ ਪੰਦਰਾਂ ਹਜ਼ਾਰ ਦੀ, ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ, ਵੀਹ ਮਾਡਲ, ਪਹਿਲੇ ਨਾਂ ਤੇ, ਤਿਹੱਤਰ ਹਜ਼ਾਰ ਚੱਲੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਬਾਈ ਇੱਧਰ ਦਿਖਾ ਦੇ ਬ੍ਰਿਜਾ ਕਾਰ।
ਬਰੀਜ਼ਾ ਜੀ ਦੋ ਹਜ਼ਾਰ ਬਾਈ ਮਾਡਲ, V X I smart hybrid, smart hybrid. ਅੱਜ ਦੀ ਡੇਟ 'ਚ ਸਮਾਰਟ ਹਾਈਬ੍ਰਿਡ ਨਹੀਂ ਮਿਲਦੀ, ਓਨਲੀ ਪੈਟਰੋਲ ਆ ਰਹੀ ਆ। ਇਹ ਪੈਟਰੋਲ ਪਲੱਸ ਹਾਈਬ੍ਰਿਡ ਮਾਡਲ ਲੈ ਕੇ ਆਏ ਆ ਜੀ।
ਬੈਟਰੀਆਂ ਤੇ ਚੱਲਦੀ ਹੈ, ਹਨਾ?
ਹਾਂ, ਇੱਕ ਪਿਓਰ ਹੁੰਦੀ ਹੈ, ਇਹ ਸਮਾਰਟ ਆ।
ਠੀਕ ਹੈ।
ਹਾਂਜੀ, ਬਾਈ ਦੇ ਵੀ ਬਾਰ੍ਹਵੇਂ ਮਹੀਨੇ ਦੀ ਕਾਰ ਆ, ਦਸੰਬਰ ਮਹੀਨੇ ਦੀ, ਮਤਲਬ ਸੱਤ ਦਿਨ ਪਹਿਲਾਂ ਨਿਕਲੀ ਆ ਤੇਈ ਤੋਂ। ਨਾਲ ਦੇ ਟਾਇਰ ਆ ਸਾਰੇ ਕਾਰ ਦੇ ਔਰ ਸਾਰੀ ਆਲ ਜੈਨੂਅਨ ਦੀ ਗਾਰੰਟੀ ਆ।
ਹੂੰ ਤੇ ਰੇਟ ਵੀਰੇ?
ਕਾਰ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਅੱਠ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ, V X I smart hybrid, ਪਹਿਲੇ ਨਾਂ ਤੇ।
ਹਾਂ
ਟੋਟਲੀ ਜੈਨੂਅਨ ਦੀ ਲਿਖ ਕੇ ਗਾਰੰਟੀ ਦੇਵਾਂਗੇ।
ਠੀਕ ਹੈ ਬਾਈ।
ਹਾਂਜੀ।
ਤੇ ਅੱਗੇ ਬਾਈ ਅਰਟਿਗਾ ਗੱਡੀ ਆ ਗਈ ਵਾਈਟ ਕਲਰ ਦੇ ਵਿੱਚ, ਕਿਹੜਾ ਮਾਡਲ
ਹੈ? V X I smart hybrid ਦੋ ਹਜ਼ਾਰ ਇੱਕੀ।
ਠੀਕ ਹੈ, ਦੋ ਹਜ਼ਾਰ ਇੱਕੀ ਸਮਾਰਟ ਹਾਈਬ੍ਰਿਡ।
ਹਾਂਜੀ।
ਠੀਕ ਹੈ।
ਪੈਟਰੋਲ ਸਮਾਰਟ ਹਾਈਬ੍ਰਿਡ ਹੈ ਜੀ, ਇੱਕੀ ਮਾਡਲ, ਪਹਿਲੇ ਨਾਮ ਤੇ। ਇਹ ਵੀ ਸਾਰੀ ਜੈਨੂਅਨ ਸ਼ੋਰੂਮ ਕੰਡੀਸ਼ਨ।
ਹਾਂ
ਟਾਇਰ ਬਿਲਕੁਲ ਨਵੇਂ ਲੱਗ ਗਏ ਆ ਜੀ ਕਾਰ ਨੂੰ।
ਠੀਕ ਹੈ।
ਤੇ ਪਹਿਲੇ ਨਾਮ ਤੇ ਇਹ ਕਾਰ, ਚੱਲੀ ਸਿਰਫ ਅੜਤਾਲੀ ਹਜ਼ਾਰ, ਇੱਕਦਮ ਫੈਮਿਲੀ ਕਾਰ ਜੀ।
ਠੀਕ ਹੈ ਵੀਰੇ, ਤੇ ਰੇਟ ਬਾਈ ਗੱਡੀ ਦਾ?
ਕਾਰ ਦੇ ਦਾਂਗੇ ਸਿਰਫ ਅੱਠ ਲੱਖ ਤੇ ਨੱਬੇ ਹਜ਼ਾਰ ਦੀ।
ਅੱਠ ਲੱਖ ਨੱਬੇ ਹਜ਼ਾਰ ਦੀ।
ਹਾਂਜੀ।
ਕੀ ਬਾਤ!
ਬਾਕੀ ਰਿਗਾਰਡ ਹੋਰ ਜ਼ਰੂਰ ਔਨ ਟੇਬਲ ਬੈਠ ਕੇ ਕਰਾਂਗੇ ਆਪਾਂ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਬਾਈ ਟਾਟਾ ਦੀ ਕਿਹੜੀ ਗੱਡੀ ਆ ਗਈ ਇਹ?
ਟਾਟਾ ਦੀ ਤਿਆਗੋ ਲੈ ਆਏ ਆ।
ਤਿਆਗੋ।
ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਕਿ ਜਿਹੜੇ ਆਪਣੇ ਵੀਰ ਕਹਿੰਦੇ ਕਿ ਘੱਟ ਬਜਟ ਦੇ ਵਿੱਚ ਛੋਟੀ ਕਾਰ ਚਾਹੀਦੀ ਆ, ਫੈਮਿਲੀ ਲਈ, ਲੇਡੀਜ਼ ਲਈ ਕਾਰ ਚਾਹੀਦੀ ਆ।
ਹੂੰ
ਤੇਈ ਮਾਡਲ ਆ ਜੀ, X Z A plus।
ਠੀਕ ਹੈ।
Plus auto.
Okay.
Check ਕਰ ਸਕਦੇ ਹੋ ਇੰਟੀਰੀਅਰ ਵਾਈਜ਼, ਕੰਪਨੀ ਤੋਂ ਅਲਾਏ ਵੀਲ।
ਆਟੋ ਗੇਅਰ ਦੇ ਵਿੱਚ ਤਿਆਗੋ ਗੱਡੀ ਆ ਬਾਈ, ਜੇ ਕਿਸੇ ਨੂੰ ਚਾਹੀਦੀ ਆ ਕਾਲ ਕਰ ਲਿਓ, ਸਕਰੀਨ ਤੇ ਨੰਬਰ ਚੱਲਦਾ। ਤੇ ਵੀਰੇ ਰੇਟ ਗੱਡੀ ਦਾ?
ਕਾਰ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਛੇ ਲੱਖ ਤੇ ਪੰਦਰਾਂ ਹਜ਼ਾਰ ਦੀ।
ਛੇ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਮਿਲ ਜੂ।
ਤੇਈ ਮਾਡਲ।
ਪੰਜ ਸਾਢੇ ਪੰਜ ਦਾ ਲੋਨ ਵੀ ਹੋ ਜੂ।
ਪੰਜ ਸਾਢੇ ਪੰਜ ਦਾ ਲੋਨ ਹੋ ਜੂ।
ਠੀਕ ਹੈ ਵੀਰੇ। ਅੱਗੇ ਆ ਗਈ ਕਾਰ ਮਾਰੂਤੀ ਦੀ X L six, ਹਨਾ?
ਬਿਲਕੁਲ ਜੀ, X L six ਲੈ ਆਏ ਹਾਂ ਤੁਹਾਡੇ ਲਈ। ਇਹ ਜੀ ਨੈਕਸਾ ਦਾ ਪ੍ਰੋਡਕਟ ਆ, ਦੋ ਹਜ਼ਾਰ ਇੱਕੀ ਮਾਡਲ, ਜੈਟਾ ਵੇਰੀਐਂਟ ਆ, ਪੁਸ਼ ਬਟਨ ਸਟਾਰਟ।
ਠੀਕ ਹੈ ਵੀਰੇ।
ਔਰ ਕਾਰ ਬਿਲਕੁਲ ਨਵੀਂ ਔਰ ਕੈਪਟਨ ਸੀਟ ਵਾਲਾ ਮਾਡਲ ਲੈ ਕੇ ਆਏ ਆ।
ਠੀਕ ਹੈ।
ਠੀਕ ਹੈ ਜੀ, ਇੱਕਦਮ ਲਗਜ਼ਰੀ ਫੀਲ ਆ। ਇੰਟੀਰੀਅਰ ਦੀ ਇੱਕ ਵਾਰੀ ਤੁਸੀਂ ਚੈੱਕ ਕਰਾਓ ਖੁਦ। ਪੁਸ਼ ਬਟਨ, ਕਰੂਜ਼ ਕੰਟਰੋਲ, ਸਭ ਕੁਝ ਮਿਲਦਾ ਇਹਦੇ ਚ ਆਪਾਂ ਨੂੰ।
ਚੱਲੀ ਕਿੰਨੀ ਹੈ ਕਾਰ?
ਕਾਰ ਚੱਲੀ ਸਿਰਫ ਪੰਤਾਲੀ ਹਜ਼ਾਰ।
ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ।
ਸਿਰਫ ਪੰਤਾਲੀ ਹਜ਼ਾਰ ਚੱਲੀ ਹੈ ਔਰ ਲਿਖ ਕੇ ਗਾਰੰਟੀ ਦਵਾਂਗੇ ਆਪਾਂ, ਕੋਈ ਵੀ ਕਾਰ ਲੈ ਲਓ ਆਪਣੇ ਤੋਂ।
ਠੀਕ ਹੈ ਵੀਰੇ।
ਟਾਇਰ ਆਪਾਂ ਖੁਦ ਨਵੇਂ ਲਗਵਾ ਦਿੱਤੇ ਆ, ਜਿਹੜਾ ਵੀ ਆਪਣੇ ਨਾਲ ਕਸਟਮਰ ਡੀਲ ਕਰੂਗਾ ਉਹਦੇ ਨਾਮ ਤੇ ਡਾਇਰੈਕਟ ਟਾਇਰਾਂ ਦੀ ਬਿਲਿੰਗ ਹੋ ਜਾਊਗੀ।
ਠੀਕ ਹੈ।
ਹਾਂਜੀ।
ਤੇ ਰੇਟ ਗੱਡੀ ਦਾ ਵੀਰੇ?
ਤੁਹਾਨੂੰ ਦੇ ਦਾਂਗੇ ਨੌ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਨੌ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ।
ਲੋਨ ਕਿੰਨੇ ਦਾ ਹੋ ਜਾਊਗਾ?
ਅੱਠ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਅੱਠ ਲੱਖ ਦਾ ਲੋਨ ਹੋ ਜਾਊਗਾ।
ਜੈਟਾ ਵੇਰੀਐਂਟ ਆ, push button, side mirror button foldable, cruise control, ਸਭ ਕੁਝ ਮਿਲਦਾ ਆਪਾਂ ਨੂੰ। ਇੱਕਦਮ ਫਰੰਟ ਤੋਂ ਵੀ ਚੈੱਕ ਕਰੋ, ਇੱਕਦਮ ਲਗਜ਼ਰੀ ਫੀਲ ਆ ਬਿਲਕੁਲ ਜੀ, ਜੈਨੂਇਨ ਕੰਡੀਸ਼ਨ ਚ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਲੈ ਕੇ ਆਉਣਾ ਜੇ ਗੱਡੀ ਚਾਹੀਦੀ।
ਹਾਂਜੀ, ਪ੍ਰੋਫਾਈਲ ਤੁਹਾਡੀ ਬੈਸਟ ਹੋਣੀ ਚਾਹੀਦੀ ਆ, ਹੋ ਸਕਦਾ ਅੱਧੇ ਘੰਟੇ ਚ ਲੋਨ ਪਾਸ ਕਰਾ ਦਈਏ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਮਿੱਤਰੋ ਵਾਈਟ ਕਲਰ ਦੇ ਵਿੱਚ ਕ੍ਰਿਸਟਾ, ਦੱਸੋ ਵੀਰੇ।
ਇਨੋਵਾ ਕ੍ਰਿਸਟਾ ਦੋ ਹਜ਼ਾਰ ਬਾਈ ਮਾਡਲ ਆ ਜੀ।
ਠੀਕ ਹੈ।
ਕਾਰ ਚੱਲੀ ਸਿਰਫ ਵੀਹ ਹਜ਼ਾਰ।
ਵੀਹ ਹਜ਼ਾਰ।
ਵੀ ਵੇਰੀਐਂਟ ਲੈ ਕੇ ਆਏ ਆ, ਐਕਸਟਰਾ ਅਲੋਏ ਟਾਇਰ, ਘੱਟ ਤੋਂ ਘੱਟ ਡੇਢ ਲੱਖ ਰੁਪਏ ਦੀ ਐਕਸਟਰਾ ਅਸੈਸਰੀ, ਨੀਚੇ ਚੈੱਕ ਕਰ ਸਕਦੇ ਹੋ ਫੁੱਟ ਰੈਸਟ ਵਗੈਰਾ ਨਾ।
ਤੇ ਫੁੱਟ ਗਾਰਡ, ਇਹ ਚੀਜ਼ਾਂ ਸਾਰੀ ਐਕਸਟਰਾ ਲੱਗੀਆਂ ਹੋਈਆਂ ਜੀ।
ਹਾਂ,
ਅਦਰਵਾਈਜ਼ ਸ਼ੋਰੂਮ ਚੋਂ ਆਂਦੀ ਨਹੀਂਗੀ। ਨਾਲ ਵੀਹ ਵੇਰੀਐਂਟ ਆ, ਪੁਸ਼ ਬਟਨ, ਕਰੂਜ਼ ਕੰਟਰੋਲ ਔਰ ਸਾਰੀ ਆਲ ਓਰੀਜਨਲ ਦੀ ਰਿਟਰਨ ਚ ਗਾਰੰਟੀ।
ਠੀਕ ਹੈ। ਹੂੰ ਠੀਕ ਹੈ।
ਸਿਰਫ ਵੀਹ ਹਜ਼ਾਰ ਚੱਲੀ। ਇੰਟੀਰੀਅਰ ਵਾਈਜ਼ ਗੱਲ ਕਰੋਗੇ, ਸੀਟ ਕਵਰ ਵਗੈਰਾ ਬਹੁਤ ਟੌਪ ਕੁਆਲਿਟੀ ਦੇ ਲੱਗੇ ਹੋਏ ਨੇ।
ਠੀਕ ਹੈ, ਜਮਾ ਨਵੀਂ ਕਾਰ ਹੈ।
ਠੀਕ ਹੈ ਜੀ, ਹਾਂਜੀ, ਬਿਲਕੁਲ ਨਵੀਂ ਆ ਜੀ। ਫੁੱਲ ਇੰਸ਼ੋਰੈਂਸ ਆ ਜੀ ਕਾਰ ਦਾ, ਪਹਿਲੇ ਨਾਮ ਤੇ ਆ ਜੀ ਕਾਰ, ਤੇ ਨੰਬਰ ਵੀ ਸੋਹਣਾ ਸਤਾਨਵੇਂ ਜ਼ੀਰੋ ਸੱਤ।
ਹੂੰ ਤੇ ਰੇਟ ਵੀਰੇ ਗੱਡੀ ਦਾ?
ਕਾਰ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਤੇਈ ਲੱਖ ਤੇ ਤੀਹ ਹਜ਼ਾਰ ਦੀ।
ਤੇਈ ਲੱਖ ਤੀਹ ਹਜ਼ਾਰ ਦੀ।
ਤੇਈ ਲੱਖ ਤੀਹ ਹਜ਼ਾਰ ਦੀ, ਵੀਹ ਮਾਡਲ, ਵੀਹ ਹਜ਼ਾਰ ਚੱਲੀ।
ਹਾਂ, ਠੀਕ ਹੈ। ਵੀਹ ਲੱਖ ਦਾ ਲੋਨ ਹੋ ਜਾਊਗਾ?
ਅਠਾਰਾਂ ਤੋਂ ਵੀਹ ਦਾ ਲੋਨ ਹੋ ਜਾਊਗਾ ਜੀ।
ਠੀਕ ਹੈ ਵੀਰੇ।
ਹਾਂਜੀ,
ਅੱਗੇ ਫੇਰ ਬਾਈ ਜੀ ਕ੍ਰਿਸਟਾ ਆ ਗਈ ਵਾਈਟ ਕਲਰ ਦੇ ਵਿੱਚ, ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਜੀ ਵੇਰੀਐਂਟ ਹੈ ਜੀ।
ਠੀਕ ਹੈ।
ਜਿਹੜੇ ਬਜਟ ਕਹਿ ਦਿੰਦੇ ਵੀਰ ਆਪਣਾ ਬਜਟ ਘੱਟ ਆ, ਸੋਲਾਂ ਮਾਡਲ ਵੀ ਜੀ ਵੇਰੀਐਂਟ, ਪਹਿਲੇ ਨਾਂ ਤੇ, ਕਾਰ ਚੱਲੀ ਅਠਾਨਵੇਂ ਹਜ਼ਾਰ,
ਹਾਂ, ਅਠਾਨਵੇਂ ਹਜ਼ਾਰ ਚੱਲੀ ਆ, ਦੋ ਹਜ਼ਾਰ ਸੋਲਾਂ ਮਾਡਲ ਹੈ, ਪਹਿਲੇ ਨਾਮ ਤੇ ਗੱਡੀ ਹੈ ਕ੍ਰਿਸਟਾ, ਤੇ ਅੰਦਰੋਂ ਇੰਟੀਰੀਅਰ ਚੈੱਕ ਕਰਾ ਮਿੱਤਰਾ।
ਪਹਿਲੇ ਨਾਮ ਤੇ ਹੈ ਜੀ। ਹਾਂਜੀ, ਚੈੱਕ ਕਰ ਸਕਦੇ ਹੋ।
ਹੂੰ ਤੇ ਵੀਰੇ ਰੇਟ ਗੱਡੀ ਦਾ?
ਕਾਰ ਦੇ ਦਾਂਗੇ ਸਿਰਫ ਵੀਰੇ ਬਾਰਾਂ ਲੱਖ ਤੇ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਰੁਪਏ ਦੀ ਫਾਈਨਲ।
ਬਾਰਾਂ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਸੋਲਾਂ ਜੀ, ਪਹਿਲੇ ਨਾਂ ਤੇ, ਬਿਲਕੁਲ ਜੈਨੂਅਨ ਕੰਡੀਸ਼ਨ 'ਚ ਨਵੀਂ ਕਾਰ।
ਹੂੰ ਮਤਲਬ ਕੋਈ ਐਕਸੀਡੈਂਟ, ਕੋਈ ਇੰਜਨ ਗੇਅਰ ਦੀ?
ਵੀਰੇ ਜੇ ਐਕਸੀਡੈਂਟ ਹੋਵੇ, ਕੋਈ ਪੀਸ ਨਵਾਂ ਪਿਆ ਹੋਵੇ, ਮੀਟਰ ਟੈਂਪਰਡ ਹੋਵੇ, ਕਾਰ ਵਾਪਸ, ਪੈਸੇ ਵਾਪਸ।
ਹੂੰ ਬਾਰਾਂ ਲੱਖ
ਓਨਲੀ ਬੰਪਰ ਵਗੈਰਾ ਟੱਚਿੰਗ ਆ ਕਾਰ ਦੇ, ਬੋਡੀ ਲਾਈਨ ਦੀ ਸਾਰੀ ਜੈਨੂਅਨ, ਬਾਰਾਂ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਬਾਰਾਂ ਲੱਖ ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਕ੍ਰਿਸਟਾ ਮਿਲਣ ਜਾ ਰਹੀ ਹੈ ਬਾਈ ਜੀ, ਦੋ ਹਜ਼ਾਰ ਸੋਲਾਂ ਮਾਡਲ, ਸਿਰਫ ਅਠਾਨਵੇਂ ਹਜ਼ਾਰ ਕਿਲੋਮੀਟਰ ਚੱਲੀ।
ਹਾਂਜੀ,
ਅੱਗੇ ਆ ਗਈ ਕਾਲੇ ਰੰਗ ਦੇ ਵਿੱਚ ਟਾਟਾ ਦੀ ਹੈਰੀਅਰ ਕਾਰ।
ਟਾਟਾ ਹੈਰੀਅਰ ਲੈ ਕੇ ਆਏ ਆ ਜੀ। ਜਿਹੜੇ ਆਪਣੇ ਵੀਰ ਨੂੰ ਪਤਾ ਕਿ ਹੈਰੀਅਰ ਦਾ ਜਿਹਨੇ ਚਲਾ ਕੇ ਦੇਖੀ ਨਾ ਜੀ, ਤੇ ਬਾਕੀ ਵੀਰ ਮੰਨਦਾ ਕਿ ਫੋਰਚੂਨਰ ਨਾਲੋਂ ਵੀ ਪਲੱਸ ਆ ਇਹ ਚਲਾਵੇ ਦੇ ਵਿੱਚ, ਔਰ ਬਿਲਡ ਕੁਆਲਿਟੀ ਤਾਂ ਦੱਸਣ ਦੀ ਜ਼ਰੂਰਤ ਨਹੀਂ ਟਾਟਾ ਦੀ, ਜੋ ਕਿ ਟੌਪ ਮਾਡਲ ਦੇ ਵਿੱਚ ਡਾਰਕ ਐਡੀਸ਼ਨ ਲੈ ਕੇ ਆਏ ਆ, ਆਟੋਮੈਟਿਕ।
ਹਾਂ ਹਾਂ ਬਿਲਕੁਲ ਬਾਈ। ਹੂੰ ਬਿਲਕੁਲ। ਨੰਬਰ ਵੀ ਪੇਡ ਆ ਪੈਂਹਠ ਪੈਂਹਠ।
ਨੰਬਰ ਵੀ ਪੈਂਹਠ ਪੈਂਹਠ ਲੱਗਾ ਹੋਇਆ ਜੀ। ਵੈਂਟੀਲੇਟਡ ਸੀਟਾਂ ਲਈ ਆ, ਮਤਲਬ ਸੀਟਾਂ ਦੇ ਵਿੱਚੋਂ ਵੀ ਹਵਾ ਨਿਕਲਦੀ ਹੈ ਜੀ। ਏਸੀ ਵਿੰਡ ਵਗੈਰਾ ਸਭ ਕੁਝ ਮਿਲਦਾ ਔਰ ਪੈਨੋਰਾਮਿਕ ਰੂਫ ਮਿਲਦਾ ਆਪਾਂ ਨੂੰ।
ਹੂੰ ਠੀਕ ਹੈ।
ਠੀਕ ਹੈ, ਫਸਟ ਓਨਰ ਆ ਕਾਰ, ਫੁੱਲ ਇੰਸ਼ੋਰੈਂਸ ਆ ਜੀ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ, ਸਿਰਫ ਛਿਆਲੀ ਹਜ਼ਾਰ ਚੱਲੀ ਔਰ ਨਾਲ ਦੇ ਟਾਇਰ ਕਾਰ ਦੇ।
ਠੀਕ ਹੈ ਬਾਈ। ਤੇ ਰੇਟ ਗੱਡੀ ਦਾ?
ਕਾਰ ਦੇ ਦਾਂਗੇ ਸਿਰਫ ਅਠਾਰਾਂ ਲੱਖ ਰੁਪਏ ਦੀ।
ਅਠਾਰਾਂ ਲੱਖ ਦੀ।
ਛੱਬੀ ਲੱਖ ਰੁਪਏ ਦਾ ਨਵਾਂ ਮਾਡਲ ਆ ਇਹ।
ਠੀਕ ਹੈ, ਅੱਠ ਲੱਖ ਰੁਪਏ ਦਾ ਡਿਸਕਾਊਂਟ ਆ ਮੰਨ ਨਵੀਂ ਨਾਲੋਂ।
ਐਕਸ, ਹਾਂਜੀ, X Z A plus dark edition model ਲੈ ਕੇ ਆਏ ਹਾਂ।
ਠੀਕ ਹੈ ਬਾਈ।
ਹਾਂਜੀ,
ਤੇ ਅੱਗੇ ਮਿੱਤਰੋ ਆ ਗਈ ਸਤੱਤਰ ਚੁਤਾਲੀ ਨੰਬਰ ਦੀ ਕੀਆ ਸੈਲਟਸ।
ਸੈਲਟੋਸ ਦੋ ਹਜ਼ਾਰ ਬਾਈ ਮਾਡਲ, ਵਾਈਟ, ਪਹਿਲੇ ਨਾਂ ਤੇ, ਪੇਡ ਨੰਬਰ ਸੱਤਰ ਚੁਤਾਲੀ, ਯੋਕੋਹਾਮਾ ਦੇ ਟਾਇਰ ਲੱਗੇ ਹੋਏ ਨੇ ਜੀ।
ਹੂੰ ਠੀਕ ਹੈ।
ਕਾਰ ਚੱਲੀ ਸਿਰਫ ਪੈਂਹਠ ਹਜ਼ਾਰ। ਤੇ ਪਹਿਲਾਂ ਦੱਸ ਦਈਏ, ਜਿਹੜੇ ਆਪਣੇ ਵੀਰ ਨੂੰ ਪਸੰਦ ਆ, ਜਲਦੀ ਜਲਦੀ ਬੁਕਿੰਗ ਕਰ ਲਿਓ ਜੀ, ਫੇਰ ਨਾ ਕਿ ਹੱਥੋਂ ਨਿਕਲ ਗਈ, ਕਿਉਂਕਿ ਰੇਟ ਬਿਲਕੁਲ ਜੈਨੂਅਨ ਦੇਣ ਲੱਗੇ ਆ ਤੁਹਾਨੂੰ।
ਪੈਂਹਠ ਹਜ਼ਾਰ ਕੇ। ਬਿਲਕੁਲ। ਹੂੰ
ਸੀਟ ਕਵਰ ਟੌਪ ਕੁਆਲਿਟੀ ਦੇ, ਅਲੋਏ ਟਾਇਰ ਲੱਗੇ ਹੋਏ ਨੇ, ਸਭ ਕੁਝ।
ਹੂੰ
ਫਸਟ ਓਨਰ, ਬਾਈ ਮਾਡਲ ਕਾਰ, ਡੀਜ਼ਲ ਵਰਜਨ ਦੇ ਵਿੱਚ।
ਬਾਈ ਮਾਡਲ।
ਹਾਂਜੀ, ਕੋਈ ਪੈਟਰੋਲ ਨਹੀਂ, ਡੀਜ਼ਲ ਵਰਜਨ।
ਹੂੰ ਡੀਜ਼ਲ ਵਰਜਨ।
ਕਾਰ ਦੇ ਦਾਂਗੇ ਸਿਰਫ ਔਰ ਸਿਰਫ ਗਿਆਰਾਂ ਲੱਖ ਤੇ ਦਸ ਹਜ਼ਾਰ ਰੁਪਏ ਦੀ।
ਦੋ ਹਜ਼ਾਰ ਬਾਈ ਮਾਡਲ, ਡੀਜ਼ਲ ਦੀ ਗੱਡੀ।
ਹਾਂਜੀ, ਹਾਂਜੀ, ਗਿਆਰਾਂ ਲੱਖ ਦਸ ਹਜ਼ਾਰ ਰੁਪਏ ਦੀ।
ਦਸ ਕਿੰਨਾ ਕਿਹਾ? ਗਿਆਰਾਂ ਲੱਖ ਦਸ ਹਜ਼ਾਰ।
ਹਾਂ, ਪਹਿਲੇ ਨਾਂ ਤੇ।
ਨਵੀਂ ਕਿੰਨੇ ਦੀ ਹੈ ਵੀਰੇ ਇਹ?
ਨਵੀਂ ਵੀਰੇ ਹੈਗੀ ਸਾਢੇ ਪੰਦਰਾਂ ਤੋਂ ਪੌਣੇ ਸੋਲਾਂ ਦੀ। ਐਕਸਟਰਾ ਸਵਾ ਲੱਖ ਰੁਪਏ ਦਾ ਸਮਾਨ ਲੱਗਾ, alloy tyre, chrome kit, seat cover, paid number, fog lamp, ਸਭ ਕੁਝ ਰੈਡੀ ਕਰਕੇ ਇਦਾਂ ਕਾਰ ਪੌਣੇ ਸਤਾਰਾਂ ਲੱਖ ਰੁਪਏ ਦੀ ਰੈਡੀ ਪੈਂਦੀ ਹੈ, ਸੋਲਾਂ ਅੱਸੀ ਪਚਾਸੀ ਦੀ।
ਹੌਟ ਡੀਲ ਪ੍ਰੋਡਕਟ ਹੀ ਹੈ ਫਿਰ ਤਾਂ ਵੀਰੇ, ਤਾਂ ਹੱਥੋਂ ਹੱਥ ਵਿਕਣ ਵਾਲੀ ਕਾਰ ਆ।
ਬਿਲਕੁਲ।
ਲੋ ਮਿੱਤਰੋ, ਮੌਕਾ ਸਾਂਭ ਲਓ, ਜਿਹਨੂੰ ਕੀਆ ਸੈਲਟੋਸ ਚਾਹੀਦੇ ਚੱਕ ਲਓ। ਤੇ ਅੱਗੇ ਖੜੀ ਆ ਕਰੇਟਾ।
ਕਰੇਟਾ ਲੈ ਕੇ ਆਏ ਆ ਦੋ ਹਜ਼ਾਰ ਇੱਕੀ ਮਾਡਲ, ਡੀਜ਼ਲ, ਪਹਿਲੇ ਨਾਂ ਤੇ ਨਵੀਂ ਕਾਰ, ਬਾਹਠ ਨੜਿੰਨਵੇਂ ਨੰਬਰ, ਅਠਾਰਾਂ ਇੰਚੀ ਅਲੋਏ ਟਾਇਰ।
ਠੀਕ ਹੈ।
ਸੀਟ ਕਵਰ, ਸਟੀਅਰਿੰਗ ਕੰਟਰੋਲ ਤੇ ਈ ਵੇਰੀਐਂਟ ਲੈ ਕੇ ਆਏ ਆ। ਕੰਪਨੀ ਇਹਦੇ ਵਿੱਚ ਸਪੀਕਰ ਵੀ ਨਹੀਂ ਦਿੰਦੀ।
ਹਾਂ।
ਤੇ ਬੰਦੇ ਨੇ ਘੱਟ ਤੋਂ ਘੱਟ ਡੇਢ ਲੱਖ ਰੁਪਏ ਦੀ ਐਕਸੈਸਰੀ ਕਾਰ ਨੂੰ ਲੱਗੀ ਆ।
ਠੀਕ ਹੈ।
Steering control, Android player, ਸੀਟ ਕਵਰ, ਅਲੋਏ ਟਾਇਰ, ਸਭ ਕੁਝ ਡਨ ਆ ਜੀ।
ਹਾਂ, ਠੀਕ ਹੈ ਵੀਰੇ।
ਹਾਂਜੀ।
ਤੇ ਰੇਟ ਕੀ ਹੈ ਗੱਡੀ ਦਾ?
ਕਾਰ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਇਹ ਆਪਾਂ ਗਿਆਰਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਗਿਆਰਾਂ ਲੱਖ ਚਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਕਾਲੇ ਰੰਗ ਦੇ ਵਿੱਚ ਕਰੇਟਾ। ਕਰੇਟਾ ਦੋ ਖੜੀਆਂ ਨੇ ਬਾਈ ਕਾਲੇ ਰੰਗ ਦੀਆਂ, ਤੇ ਇਹਦੇ ਬਾਰੇ ਦੱਸਿਓ।
ਤੇ ਤੁਹਾਨੂੰ ਵੀ ਪਤਾ ਜੀ, ਬਲੈਕ ਕਲਰ 'ਚ ਜਦੋਂ ਲੈਣ ਜਾਈਏ ਨਾ ਤੇ ਕਾਰ ਨਹੀਂ ਮਿਲਦੀ ਉਦੋਂ।
ਬਿਲਕੁਲ।
ਤੇ ਆਪਣੇ ਕੋਲ ਦੋ ਦੋ ਖੜੀਆਂ ਜੀ, ਦੋਨਾਂ ਦਾ ਰੇਟ ਅਲੱਗ-ਅਲੱਗ ਆ। ਜਿਹੜਾ ਵੀ ਆਪਣੇ ਵੀਰ ਨੂੰ ਪਸੰਦ ਆ ਲੈ ਜਾਇਓ। ਇਹ ਬਾਈ ਮਾਡਲ ਆ।
ਠੀਕ ਹੈ।
ਸਿਰਫ ਇਕਵੰਜਾ ਹਜ਼ਾਰ ਚੱਲੀ ਕਾਰ।
ਠੀਕ ਹੈ।
Brand new, bumper to bumper original the guarantee. ਜੇ ਬੰਪਰ ਵੀ ਪੇਂਟ ਹੋਵੇ, ਬੰਦਾ ਕੋਈ ਪ੍ਰੂਫ ਕਰ ਦੇਵੇ ਜੇ, ਕਾਰ ਵਾਪਸ, ਪੈਸੇ ਵਾਪਸ ਦੇ ਦਾਂਗੇ ਜੀ ਆਪਾਂ।
ਠੀਕ ਹੈ ਵੀਰੇ।
ਸੀਟ ਕਵਰ ਟੌਪ ਕੁਆਲਿਟੀ ਦੇ ਲੱਗੇ ਆ, ਪਹਿਲੇ ਨਾਂ ਤੇ ਆ ਕਾਰ।
ਹੂੰ।
ਹਾਂਜੀ, ਐਸ ਐਕਸ ਮੂਨ ਰੂਫ ਵਾਲੀ ਆ ਇਹ।
ਠੀਕ ਹੈ ਵੀਰੇ।
ਸਨਰੂਫ ਪੂਰਾ ਫੁੱਲ ਮਿਲਦਾ ਆਪਾਂ ਨੂੰ। ਨੰਬਰ ਇਹਦਾ ਵੀ ਪੇਡ ਆ।
ਹਾਂ।
ਤੁਹਾਨੂੰ ਪਤਾ ਹੀ ਆਪਣੇ ਕੋਲ ਜੈਨੂਅਨ ਨੰਬਰ ਔਰ ਸੋਹਣੀਆਂ ਕਾਰਾਂ ਮਿਲਦੀਆਂ ਜੀ, ਸਤੱਤਰ ਪਚੱਤਰ ਕਾਰ ਦਾ ਸਿਰਫ ਔਰ ਸਿਰਫ ਤੁਹਾਨੂੰ ਦੇ ਦਾਂਗੇ ਪੰਦਰਾਂ ਲੱਖ ਚਾਲੀ ਹਜ਼ਾਰ ਰੁਪਏ ਦੀ ਫਾਈਨਲ।
ਤੇ ਬਈ ਰੇਟ ਦੱਸੋ ਇਹਦਾ ਗੱਡੀ ਦਾ। ਪੰਦਰਾਂ ਲੱਖ
ਚਾਲੀ ਹਜ਼ਾਰ ਰੁਪਏ ਦੀ।
ਠੀਕ ਹੈ।
ਮੂਨ ਰੂਫ ਵਾਲਾ ਮਾਡਲ ਆ, ਪਹਿਲੇ ਨਾਂ ਤੇ ਆ, ਬੰਪਰ ਟੂ ਬੰਪਰ ਓਰੀਜਨਲ।
ਠੀਕ ਹੈ ਬਾਈ। ਤੇ ਅੱਗੇ ਬਾਈ ਆ ਗਈ ਕਾਲੇ ਰੰਗ ਦੀ ਕਰੇਟਾ ਫਿਰ, ਜਿਹਨੂੰ ਸਨਰੂਫ ਮੂਨ ਰੂਫ ਨਹੀਂ ਚਾਹੀਦਾ ਉਹਨਾਂ ਵਾਸਤੇ ਆ।
ਜਿਹਨੂੰ ਬਜਟ ਫ੍ਰੈਂਡਲੀ ਕਾਰ ਚਾਹੀਦੀ ਹੈ ਜੀ, ਬਾਈ ਮਾਡਲ ਹੈ ਇਹ ਵੀ।
ਠੀਕ ਹੈ।
ਸਿਰਫ ਪੈਂਤੀ ਹਜ਼ਾਰ ਚੱਲੀ ਆ। ਸਵਾ ਤੋਂ ਡੇਢ ਲੱਖ ਰੁਪਏ ਦਾ ਸੈੱਟ ਇਹਨੂੰ ਵੀ ਲੱਗਾ ਹੋਇਆ ਸਮਾਨ ਕਾਰ ਨੂੰ, full accessory, chrome seat cover, Android player ਹਨਾ, T R D support kit ਸਾਰੀ ਲੱਗੀ ਹੋਈ ਹੈ ਕਾਰ ਨੂੰ।
ਠੀਕ ਹੈ।
ਸਿਰਫ ਪੈਂਤੀ ਹਜ਼ਾਰ ਚੱਲੀ।
ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ।
ਹਾਂਜੀ।
ਤੇ ਰੇਟ ਵੀਰੇ ਗੱਡੀ ਦਾ?
ਰੇਟ ਵੀਰੇ ਸਿਰਫ ਦੇ ਦਾਂਗੇ ਤੁਹਾਨੂੰ ਗਿਆਰਾਂ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ।
ਗਿਆਰਾਂ ਲੱਖ
ਅੱਸੀ ਹਜ਼ਾਰ ਦੀ ਬਾਈ ਮਾਡਲ ਕਾਰ, ਪੈਂਤੀ ਹਜ਼ਾਰ ਚੱਲੀ।
ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਕਰਵਾ ਲਓ ਵੀਰੇ, ਨੌ ਦਸ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਨੌ ਤੋਂ ਦਸ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ।
ਤੇ ਬਈ ਇਹਨਾਂ ਗੱਡੀਆਂ 'ਚ ਕੋਈ ਵੀ ਗੱਡੀ ਤੁਹਾਨੂੰ ਪਸੰਦ ਆ, ਸਕਰੀਨ ਤੇ ਨੰਬਰ ਚੱਲਦਾ, ਕਾਲ ਕਰ ਲਓ Bablu Car World ਤੇ ਦੀਪਕ ਬਾਈ ਨਾਲ ਕਰੋ ਡੀਲ ਡਨ। ਤੇ ਮੌਕਾ ਚੱਕ ਲਓ, ਸਾਂਭ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰ ਲਓ। ਖਿੱਚ ਲਓ ਕੰਮ। ਸਤਿ ਸ਼੍ਰੀ ਅਕਾਲ।
ਬਿਲਕੁਲ।